ਬੂਢਾ ਬੰਸ ਕਬੀਰ ਕਾ ਉਪਜਿਓ ਪੂਤ ਕਮਾਲ, ਹਰ ਕਾ ਸਿਮਰਨ ਛਾਡ ਕੈ ਘਰ ਲੈ ਆਇਆ ਮਾਲ। ਇੱਥੇ ਗੱਲ ਕਰ ਰਹੇ ਨੇ ਅੰਦਰ ਵਾਲੇ ਕਬੀਰ ਦੀ। ਕਬੀਰ ਸਾਹਿਬ ਸਮਝ ਦੇਣਾ ਕਰ ਰਹੇ ਨੇ, ਜਿਹੜਾ ਕਹਿੰਦੇ ਉਹ ਜਿਸ ਦੀ ਉਪਜ ਉਹ ਜੀਵ ਆਤਮਾ, ਜਿਸ ਦੀ ਉਪਜ ਕਹਿੰਦੇ ਉਹ ਰਾਮ ਦੀ ਅੰਸ਼, ਉਸ ਦੀ ਸਮਝ ਦੇਣਾ ਕਰਦੇ ਨੇ ਕਿ ਉਹ ਸਾਰਾ ਬੰਸ ਜਿਹੜਾ ਸੰਸਾਰਕ ਤੌਰ ਤੇ ਜਦੋਂ ਉਲਝ ਜਾਂਦਾ ਹੈ, ਉਸੇ ਦੀ ਗੱਲ ਕਰਨਾ ਕਰਦੇ ਨੇ। ਬੂਢਾ ਬੰਸ ਕਬੀਰ ਕਾ, ਕਹਿੰਦੇ ਉਹ ਅੰਦਰ ਵਾਲੇ ਕਬੀਰ ਦਾ ਕਹਿੰਦੇ ਜਿਹੜਾ ਬੰਸ ਆ, ਉਹ ਕਹਿੰਦੇ ਉਹ ਬੁੱਡ ਗਿਆ, ਡੁੱਬ ਗਿਆ ਕਹਿੰਦੇ ਸੰਸਾਰ ਵਾਲੀ ਮਾਇਆ ਵਿੱਚ। ਕਿਵੇਂ? ਉਪਜਿਓ ਪੂਤ ਕਮਾਲ, ਕਹਿੰਦੇ ਉਹ ਪੂਤ ਕਮਾਲ ਦਾ ਜਿਹੜਾ ਉਪਜ ਹੋ ਗਈ, ਜਨਮ ਹੋਣਾ ਹੋ ਗਿਆ, ਕਹਿੰਦੇ ਉਸੇ ਦਾ ਕਮਾਲ ਹੋਣਾ ਹੋ ਗਿਆ, ਕਿਉਂਕਿ ਸਤਿਗੁਰ ਨਾਲ ਜੁੜਿਆ ਹੋਇਆ ਸੀ, ਸੱਚ ਨਾਲ ਜੁੜਿਆ ਹੋਇਆ ਸੀ। ਕਹਿੰਦੇ ਜਦੋਂ ਐਸੇ ਪੂਤ ਕਮਾਲ ਮਨ ਦਾ ਜਨਮ ਹੋਇਆ, ਸੁਪਨਾ ਕਰਕੇ ਸੰਸਾਰ ਦੇ ਨਾਲ ਜੁੜਨਾ ਹੋ ਗਿਆ, ਉਹੀ ਕਹਿੰਦੇ ਰਾਜ ਮਾਲ ਮਨਸੂਰ ਦੀ ਕਹਿੰਦੇ ਐਸੀ ਆਵਾਜ਼ ਸ਼ੋਰ ਪੈ ਗਿਆ, ਜਿਹੜਾ ਕਹਿੰਦੇ ਉਹ ਉਸ ਸਤਿਗੁਰ ਦੇ ਉਸ ਆਵਾਜ਼ ਨੂੰ ਭੁੱਲ ਗਿਆ, ਉਸ ਨਾਲ ਜੁੜਨਾ ਭੁੱਲ ਗਿਆ। ਹਰ ਕਾ ਸਿਮਰਨ ਛਾਡ ਕੇ, ਕਹਿੰਦੇ ਹਰ ਦੇ ਸਿਮਰਨ ਨੂੰ ਛੱਡਣਾ ਕਰ ਲਿਆ। ਘਰ ਲੈ ਆਇਆ ਮਾਲ, ਕਹਿੰਦੇ ਘਰ 'ਚ ਕਿਹੜਾ ਮਾਲ ਲੈ ਆਇਆ? ਜਿਹੜਾ ਕਹਿੰਦੇ ਉਹ ਮਾਇਆ ਰੂਪੀ ਕਹਿੰਦੇ ਸੰਸਾਰ ਦੇ ਸੁਪਨੇ ਇੱਛਾਵਾਂ ਚੱਲ ਪਈਆਂ ਮਨ ਕਰਕੇ, ਉਹੀ ਮਾਇਆ ਕਹਿੰਦੇ ਘਰ 'ਚ ਮਾਲ ਲੈ ਆਇਆ। ਕਬੀਰ ਸਾਹਿਬ ਸਮਝ ਦੇਣਾ ਕਰਦੇ ਨੇ ਕਿ ਕਹਿੰਦੇ ਜੀਵ ਆਤਮਾ ਉਦੋਂ ਤੱਕ ਕਹਿੰਦੇ ਉਹ ਸਤਿਗੁਰ ਨਾਲ ਜੁੜੀ ਹੋਈ ਸੀ, ਜਦੋਂ ਤੱਕ ਕਹਿੰਦੇ ਐਸਾ ਉਹ ਇੱਛਾਵਾਂ ਕਰਕੇ ਮਨ ਦਾ ਜਿਹੜਾ ਕਹਿੰਦੇ ਪੂਤ ਕਮਾਲ ਦਾ ਜਨਮ ਨਹੀਂ ਸੀ, ਉਪਜ ਨਹੀਂ ਸੀ ਹੋਈ। ਕਹਿੰਦੇ ਐਸਾ ਰਾਜਮਾਲ ਮਨਸੂਰ ਦਾ ਕਹਿੰਦੇ ਐਸਾ ਸ਼ੋਰ ਪਿਆ ਹੈ ਬਾਹਰ, ਕਹਿੰਦੇ ਐਸਾ ਉਲਝ ਗਿਆ ਸੰਸਾਰਿਕ ਤੌਰ ਤੇ। ਕਹਿੰਦੇ ਉਹੀ ਘਰ 'ਚ ਮਾਇਆ ਮਾਲ ਲੈ ਆਇਆ ਹੈ, ਤੇ ਕਹਿੰਦੇ ਉਹੀ ਕਹਿੰਦੇ ਉਹ ਸਤਿਗੁਰ ਨਾਲੋਂ ਟੁੱਟ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।